ਮਿੰਟੂ ਜੀ, ਆਪਾਂ ਚੱਲਦੇ ਪ੍ਰੋਗਰਾਮ 'ਚ ਸ਼ੁੱਕਰਵਾਰ ਨੂੰ ਨਾ ਇਹ ਥੋੜ੍ਹਾ ਜਿਹਾ ਛੇ ਸੌ ਪੰਜ ਸੀ ਕਿ ਅੰਮ੍ਰਿਤਪਾਲ ਸਿੰਘ 'ਤੇ N S A ਵਧਾਇਆ ਜਾਏਗਾ ਜਾਂ ਇਹ ਦੋ ਸਾਲ ਤੋਂ ਬਾਅਦ ਖਤਮ ਕਰ ਦਿੱਤਾ ਜਾਵੇਗਾ ਜਾਂ ਕਿਸੇ ਹੋਰ ਤਰ੍ਹਾਂ ਕੋਈ ਹੋਰ ਕੇਸ ਚਲਾ ਕੇ ਉਹਨੂੰ ਅੰਦਰ ਰੱਖਿਆ ਜਾਏਗਾ, ਪਰ ਖਬਰ ਆ ਰਹੀ ਹੈ ਕਿ N S A ਵਧਾ ਦਿੱਤਾ ਗਿਆ ਇੱਕ ਸਾਲ ਵਾਸਤੇ ਫਿਰ। ਤੇ ਉਸ ਦਿਨ ਥੋੜ੍ਹੀ ਜਿਹੀ ਕਨਫਿਊਜ਼ਨ ਇਹ ਵੀ ਸੀ ਕਿ ਇਹਦੇ ਵਿੱਚ ਕੀ ਫਿਰ ਕੀ ਨੁਕਤਾ ਲਿਆ ਗਿਆ ਹੈ, ਇਹ ਥੋੜ੍ਹਾ ਜਿਹਾ ਸਾਂਝਾ ਕਰਿਓ, ਸਪਸ਼ਟ ਕਰਿਓ ਵੀ ਕਿਹੜੇ ਆਧਾਰ ਤੇ ਵਧਾਇਆ ਗਿਆ ਹੈ।
ਨਹੀਂ, ਦੇਖੋ, ਤਕਨੀਕੀ ਤੌਰ ਤੇ ਤਾਂ ਮੈਂ ਕੁਝ ਵੀ ਦੱਸਣ ਤੋਂ ਅਸਮਰੱਥ ਹਾਂ, ਪਰ ਉਹ ਡਾਕੂਮੈਂਟ ਜਿਹੜਾ ਸੀਗਾ ਹੁਣ ਤਾਂ ਬਹੁਤ ਸਾਰੇ ਚੈਨਲਾਂ ਤੇ ਚਲਾ ਦਿੱਤਾ ਗਿਆ ਕਿ ਬਈ N S A the extension ਹੋ ਗਈ ਆ।
ਜੀ। ਹੂੰ ਜੀ ਜੀ ਬਿਲਕੁਲ।
ਤਾਂ N S A the extension ਦਾ ਮਤਲਬ ਚਲੋ ਤਕਨੀਕੀ ਤੌਰ ਤੇ ਪਤਾ ਨਹੀਂ ਇਹਨਾਂ ਨੇ ਹੁਣ ਕੀ ਨੁਕਤਾ ਵਰਤਿਆ ਹੋਏਗਾ, ਪਰ ਉਹ ਤੇ ਸਾਫ਼ ਹੈ ਨਾ ਕਿ ਪ੍ਰੋਸੀਜਰ ਉਹੀ ਹੈ ਕਿ ਡਿਪਟੀ ਕਮਿਸ਼ਨਰ ਹੈ ਜਿਹੜਾ, ਜਿਸ ਨੂੰ ਆਪਾਂ ਡੀ ਐਮ ਵੀ ਕਹਿੰਦੇ ਹਾਂ, ਡਿਵੀਜ਼ਨਲ ਮੈਜਿਸਟ੍ਰੇਟ, ਤਾਂ ਉਹ ਸਿਫਾਰਿਸ਼ ਕਰਦਾ ਜੋ ਸਾਡਾ ਡਿਪਾਰਟਮੈਂਟ ਆਫ ਹੋਮ ਹੁੰਦਾ, ਤਾਂ ਫਿਰ ਉਹ ਤੋਂ ਬਾਅਦ N S A ਲੱਗ ਜਾਂਦਾ ਜੀ।
ਹੂੰ ਜੀ। ਹੂੰ ਜੀ।
ਤਾਂ ਇਹਦਾ ਮਤਲਬ ਕਿ ਸਰਕਾਰ ਨੇ ਆਪਣੀ ਕਾਰਵਾਈ ਕੀਤੀ ਆਪਣੇ ਪੱਧਰ ਤੇ।
ਹੂੰ
ਹੁਣ ਇਹ ਐਕਸਟੈਂਸ਼ਨ ਜਦੋਂ ਹੋ ਗਈ ਆ ਤਾਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਜਿਹੜੀ ਫੈਮਿਲੀ ਆ ਉਹ ਕਹਿ ਰਹੀ ਆ, ਵੈਸੇ ਤੇ ਮੈਨੂੰ ਲੱਗਦਾ ਕਿ ਇੱਕ ਅਖਬਾਰ ਨੇ ਤੇ ਇੱਥੋਂ ਤੱਕ ਕਿਹਾ ਕਿ ਤਰਸੇਮ ਸਿੰਘ ਹੋਰਾਂ ਨੇ ਤੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਆਉਣ ਵਾਲਾ, ਇਹ ਤਾਂ ਡਰੇ ਹੋਏ ਨੇ, ਪਰ ਨਾਲ ਕਹਿੰਦੇ ਆ ਕਿ ਅਸੀਂ ਹੁਣ ਹਾਈ ਕੋਰਟ 'ਚ ਜਾਵਾਂਗੇ, ਜੇ ਜਾਣਾ ਪਿਆ ਤਾਂ ਸੁਪਰੀਮ ਕੋਰਟ 'ਚ ਵੀ ਚਲੇ ਜਾਵਾਂਗੇ।
ਹੂੰ ਜੀ। ਜੀ। ਹੂੰ
ਤਾਂ ਮੈਨੂੰ ਲੱਗਦਾ ਕਿ ਐਤਕੀ ਜਿਹੜਾ N S A ਵਧਾਇਆ ਗਿਆ, ਇਹਨਾਂ ਦਾ ਕਾਨੂੰਨੀ ਤੌਰ ਤੇ ਗਰਾਊਂਡ ਤਾਂ ਮਜ਼ਬੂਤ ਹੋਏਗਾ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਤੀਜਾ ਸਾਲ ਚੜ੍ਹ ਗਿਆ ਨਾ ਜੀ, ਗਾਂਹ ਫਿਰ ਗੱਲ ਚਲੇ ਜਾਣੀ ਆ।
ਜੀ ਬਿਲਕੁਲ। ਹੂੰ
ਤੁਸੀਂ ਹਿਸਾਬ ਲਾ ਲਓ ਇੱਕੀ ਅਪ੍ਰੈਲ ਵੀਹ ਸੌ ਛੱਬੀ 'ਚ ਉਹ ਤੋਂ ਤੱਕ ਇਹ N S A ਜਿਹੜਾ ਬਰਕਰਾਰ ਰਹੇਗਾ।
ਜੀ। ਹੂੰ
ਤਾਂ ਇਹਨਾਂ ਨੂੰ ਜ਼ਾਹਰਾ ਜਿਹੀ ਗੱਲ ਹੈ ਕਿ ਕੋਰਟ 'ਚ ਤਾਂ ਚਾਰਾਜੋਈ ਕਰਨੀ ਪਊਗੀ, ਕਿਉਂਕਿ ਛੱਬੀ ਤਾਂ ਬਹੁਤ ਦੂਰ ਹੈ ਸਾਹਿਬ।
ਜੀ। ਬਹੁਤ ਦੂਰ ਹੈ ਜੀ।
ਸੋ ਇਸ ਵਾਸਤੇ ਹੁਣ ਇਹ ਚੀਜ਼ ਤੇ ਚਲੋ ਸਾਫ਼ ਹੋ ਗਈ, ਸਪਸ਼ਟ ਹੋ ਗਈ ਕਿ N S A ਵਧਾ ਦਿੱਤਾ ਹੈ, ਪਰ ਹਾਲੇ ਇਹ ਸਪਸ਼ਟ ਨਹੀਂ ਹੋਇਆ ਕਿ N S A ਵਧਾਉਣ ਤੋਂ ਬਾਅਦ ਕੀ ਅੰਮ੍ਰਿਤਪਾਲ ਸਿੰਘ ਦੀ ਜੇਲ੍ਹ ਬਦਲੀ ਹੋਊ ਕਿ ਨਹੀਂ।
ਹੂੰ ਹੂੰ ਬਿਲਕੁਲ, ਵੀ ਉੱਥੇ ਹੀ ਰੱਖਿਆ ਜਾਏਗਾ ਜਾਂ ਫਿਰ ਕਿਸੇ ਹੋਰ ਜੇਲ੍ਹ 'ਚ।
ਬਾਕੀ ਤੇ ਅਸਲ ਦੇ ਵਿੱਚ ਤੇ ਹੁਣ ਕੱਲ੍ਹ ਨੂੰ ਮੇਰੇ ਖਿਆਲ ਦੇ ਨਾਲ ਬਾਈ ਅਪ੍ਰੈਲ ਆ, ਕੱਲ੍ਹ ਨੂੰ ਜਦੋਂ ਇਹ ਸਾਰਾ ਕੁਝ ਦੱਸਣਗੇ ਉਸ ਤੋਂ ਬਾਅਦ ਹੀ ਕਲੀਅਰ ਹੋਊਗੀ ਤਸਵੀਰ।
ਜੀ।
ਪਰ ਇਹ ਵੀ ਇੱਕ ਚਰਚਾ ਤੇ ਛਿੜੀ ਸੀਗੀ ਨਾ ਪਿਛਲੇ ਦਿਨੀ ਕਿ ਅੰਮ੍ਰਿਤਪਾਲ ਸਿੰਘ ਦੀ ਡਿਬਰੂਗੜ੍ਹ ਤੋਂ ਜੇਲ੍ਹ ਬਦਲੀ ਹੋ ਸਕਦੀ। ਉਹਦੇ ਕਈ ਕਾਰਨ ਆ, ਉਹਦੇ ਕਈ ਕਾਰਨ ਆ।
ਜੀ ਜੀ। ਹੂੰ
ਇੱਕ ਕਾਰਨ ਇਹ ਵੀ ਦੱਸਿਆ ਗਿਆ ਕਿ ਕੁਝ ਮਤਲਬ ਕਿ ਸੀਕ੍ਰੇਟ ਰਿਪੋਰਟਾਂ ਨੇ ਗਵਰਨਮੈਂਟ ਦੇ ਕੋਲ, ਖੁਫੀਆ ਰਿਪੋਰਟਾਂ ਨੇ, ਜਿਹਦੇ ਆਧਾਰ ਤੇ ਜੇਲ੍ਹ ਬਦਲੀ ਵੀ ਹੋ ਸਕਦੀ ਹੈ।
ਹੂੰ ਜੀ।
ਉਹ ਦੇਖੋ ਹੁਣ ਅੱਗੇ ਜੇਲ੍ਹ ਬਦਲੀ ਹੁੰਦੀ ਹੈ ਕਿ ਨਹੀਂ, ਪਰ N S A ਦੇ ਵਿੱਚ ਐਕਸਟੈਂਸ਼ਨ ਜਿਹੜੀ ਹੈ ਉਹ ਤੇ ਲਗਭਗ ਕਲੀਅਰ ਹੈ।
ਹੂੰ
ਕੱਲ ਬਹੁਤ ਸਾਰੇ ਚੈਨਲਾਂ ਨੇ ਉਸ ਦਸਤਾਵੇਜ਼ ਦੇ ਆਧਾਰ ਤੇ ਖਬਰ ਚਲਾਈ ਹੈ, ਉਹ ਐਕਸੈਸ ਹੋ ਗਿਆ ਜਾਂ ਮੀਡੀਆ ਦੇ ਵਿੱਚ ਉਹ ਆ ਗਿਆ ਤਾਂ ਉਹ ਦਸਤਾਵੇਜ਼ ਚਲਾਇਆ ਗਿਆ ਕੱਲ ਖਬਰਾਂ ਦੇ ਵਿੱਚ।
ਜੀ। ਬਿਲਕੁਲ। ਹੂੰ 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 ਬਿਲਕੁਲ ਜੀ ਬਿਲਕੁਲ, ਉਹ ਤਾਂ ਖਬਰ ਸਾਰੇ ਪਾਸੇ ਫੈਲ ਗਈ।
ਹੁਣ ਇਹੀ ਗੱਲ ਵੇਖਣ ਵਾਲੀ ਹੋਏਗੀ ਕਿ ਇੱਕ ਤਾਂ ਕਾਨੂੰਨੀ ਲੜਾਈ ਜਿਹੜੀ ਹੈ ਉਹ ਕਿੱਥੋਂ ਤੱਕ ਜਾਏਗੀ ਤੇ ਉਹਦਾ ਨਿਬੇੜਾ ਕਿਵੇਂ ਹੋਊਗਾ।
ਜੀ। ਹੂੰ।
ਦੂਜਾ ਇਹ ਕਿ ਅੰਮ੍ਰਿਤਪਾਲ ਸਿੰਘ ਕੀ Dibrugarh Jail ਦੇ ਵਿੱਚ ਹੀ ਨਜ਼ਰਬੰਦ ਰਹਿਣਗੇ ਜਾਂ ਕੋਈ ਜੇਲ੍ਹ ਜਿਹੜੀ ਆ ਹੋਰ ਹੋਏਗੀ, ਇਹ ਵੇਖਣ ਯੋਗ ਗੱਲ ਹੋਈ।
ਹੂੰ। ਜੀ। ਜੀ ਜੀ ਬਿਲਕੁਲ ਬਿਲਕੁਲ ਮਿੰਟੂ ਜੀ। ਮਿੱਤਰ ਇੱਕ ਕਹਿ ਰਹੇ ਨੇ ਸਿੰਘ ਸਤਨਾਮ ਜੀ ਤੇ ਵਿਜੇ ਬਾਂਸਲ ਜੀ ਕਹਿੰਦੇ ਨੇ ਕਿ ਜਸਤਾਰ ਸਿੰਘ ਜੀ ਕਹਿ ਰਹੇ ਨੇ ਕਿ ਵਾਰਿਸ ਪੰਜਾਬ ਦੇ ਗਰੁੱਪ ਦੀ ਕਹਿੰਦੇ ਚੈਟ ਵਾਇਰਲ ਹੋ ਰਹੀ ਹੈ, ਕਹਿੰਦੇ ਉਹਦੇ ਬਾਰੇ।
ਹਾਂ, ਉਹ ਵੀ ਇੱਕ ਚੈਟ ਵਾਇਰਲ ਹੋਈ ਆ।
ਜੀ।
ਦੇਖੋ, ਇਹ ਚੀਜ਼ਾਂ ਅੰਮ੍ਰਿਤਪਾਲ ਸਿੰਘ ਵਾਸਤੇ ਨੁਕਸਾਨਦਾਇਕ ਨੇ। ਮੈਨੂੰ ਨਹੀਂ ਪਤਾ ਵੀ ਉਹ ਕਿਹੜਾ ਗਰੁੱਪ ਹੈ, ਉਹਦੇ ਚ ਕੌਣ ਕੌਣ ਐਡ ਹੈ।
ਹੂੰ।
ਜਿਵੇਂ ਰਵਨੀਤ ਬਿੱਟੂ ਨੇ ਇਸ ਤੇ ਬਿਆਨ ਦਿੱਤਾ ਹੈ ਕਿ ਮੇਰੀ ਜਾਨ ਨੂੰ ਖਤਰਾ ਹੈ, ਸਾਨੂੰ ਮਾਰਨ ਦੀ ਸਾਜ਼ਿਸ਼ ਰਚੀ ਜਾ ਰਹੀ ਆ, ਜਾਂ ਅਮਿਤ ਸ਼ਾਹ ਦਾ ਜ਼ਿਕਰ ਹੈ।
ਹੂੰ। ਜੀ।
ਇਹ ਗੱਲਾਂ ਅੰਮ੍ਰਿਤਪਾਲ ਸਿੰਘ ਵਾਸਤੇ ਬਹੁਤ ਕਹਿ ਲਓ ਕਿ ਹਾਂ ਖਤਰਨਾਕ ਨੇ ਜੀ, ਕਿਉਂਕਿ ਇਹ ਸਾਰੀਆਂ ਚੀਜ਼ਾਂ ਅੱਗੇ ਵੀ ਜੇ ਤੁਸੀਂ ਦੇਖੋਗੇ ਤਾਂ ਗੁਰਪ੍ਰੀਤ ਸਿੰਘ ਹਰੀਨੌ ਦੇ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਨਾਮਜ਼ਦ ਹੋ ਜਾਣਾ, ਉਹ ਇਸੇ ਕਰਕੇ ਆ ਨਾ, ਇਸੇ ਕਰਕੇ ਇਹਨਾਂ ਲਿੰਕਾਂ ਕਰਕੇ ਹੀ ਆ।
ਘਾਤਕ ਕਹਿ ਸਕਦੇ ਹਾਂ ਆਪਾਂ। ਜੀ। ਹੂੰ। ਜੀ। ਬਿਲਕੁਲ।
ਜੇ ਆਪਾਂ ਸੀਕ੍ਰੀਟ ਰਿਪੋਰਟ ਦੀ ਗੱਲ ਕੀਤੀ ਆ ਕਿ ਕੌਨਫੀਡੈਂਸ਼ੀਅਲ ਕੋਈ ਰਿਪੋਰਟ ਆਈ ਹੈ ਇਹਨਾਂ ਦੇ ਕੋਲ, ਖੁਫੀਆ ਰਿਪੋਰਟ ਆ ਕੋਈ, ਤਾਂ ਉਹਦੇ ਵਿੱਚ ਵੀ ਤੇ ਇਹਨਾਂ ਚੀਜ਼ਾਂ ਦਾ ਹੀ ਫਿਰ ਜ਼ਿਕਰ ਹੋ ਸਕਦਾ ਜੀ।
ਹੂੰ। ਜੀ ਜੀ।
ਮਤਲਬ ਕਿ ਅੜਚਣ ਹੈ, ਅੜਿੱਕਾ ਹੀ ਆ, ਤਾਂ ਕੱਲ ਨੂੰ ਇਹ ਚੀਜ਼ਾਂ ਨਾਲ ਲੱਗ ਜਾਂਦੀਆਂ ਨੇ ਨਾ ਸਾਹਿਬ, ਨਕਾਰਾਤਮਕ ਪੱਖ ਬਿਲਕੁਲ।
ਬਿਲਕੁਲ। ਆ ਇੱਕ ਨਕਾਰਾਤਮਕ ਪੱਖ ਖੜਾ ਹੋ ਜਾਂਦਾ ਨਾ ਨਾਲ। ਜੀ।
ਤਾਂ ਇਹ ਚੀਜ਼ਾਂ ਜਿਹੜੀਆਂ ਨੇ ਹੁਣ ਆਪਾਂ ਨੂੰ ਕੋਈ ਪੁਸ਼ਟੀ ਤੇ ਆਪਾਂ ਨਹੀਂ ਕਰ ਸਕਦੇ ਕਿ ਉਸ ਗਰੁੱਪ ਦੀ ਜਿਹੜੀ ਚੈਟ ਹੈ, ਕਥਿਤ ਚੈਟ ਹੈ, ਉਹ ਕਰਨ ਵਾਲੇ ਕੌਣ ਹੈ, ਕੀ ਉਹਨਾਂ ਦਾ ਮਨਸੂਬਾ ਹੈ, ਠੀਕ ਹੈ ਨਾ ਜੀ।
ਜੀ। ਹੂੰ। ਜੀ ਜੀ।
ਪਰ ਗੱਲ ਇਹ ਹੈ ਕਿ ਉਹ ਕੇਸ ਤੇ ਜ਼ਰੂਰ ਪ੍ਰਭਾਵ ਪੈਂਦਾ ਇਹਨਾਂ ਚੀਜ਼ਾਂ ਦਾ।
ਬਿਲਕੁਲ ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਜਟਵੈੜ ਜੀ ਦੱਸ ਰਹੇ ਕਿ ਹੁਣੇ ਹੁਣੇ ਮਜੀਠੀਆ ਸਾਹਿਬ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ, ਕਹਿੰਦੇ ਅੰਮ੍ਰਿਤਪਾਲ ਸਿੰਘ ਦੇ ਬਾਰੇ 'ਚ ਹੀ। ਤੇ ਖੈਰ ਇਹ ਤੇ ਹੁਣ ਪ੍ਰੋਗਰਾਮ ਤੋਂ ਬਾਅਦ।
ਹਾਂਜੀ, ਤਿੰਨ ਵਜੇ ਇਹਨਾਂ ਨੇ ਕਰਨੀ ਸੀਗੀ ਪ੍ਰੈਸ ਕਾਨਫਰੰਸ ਦਾ ਸਮਾਂ ਸੀਗਾ, ਕਹਿੰਦੇ ਸੀਗੇ ਜੀ ਕਿ ਮੈਂ ਖੁਲਾਸਾ ਕਰੂੰਗਾ ਕੋਈ।
ਜੀ। ਹੂੰ।
ਤਾਂ ਦੇਖੋ ਹੁਣ ਕੀ ਖੁਲਾਸਾ ਕਰਦੇ ਉਹਦੇ ਤੇ ਫਿਰ ਕੱਲ ਨੂੰ ਆਪਾਂ ਗੱਲ ਕਰ ਸਕਦੇ। ਹੁਣ ਖੜੇ ਪੈਰ ਤੇ ਕੋਈ ਗੱਲ ਹੋਣੀ ਨਹੀਂ ਹੈ ਜੀ, ਜਾਂ ਕੋਈ ਆਪਣੇ ਕੋਲ ਅੰਸ਼ ਆਉਣਗੇ ਉਹਨਾਂ ਦੀ ਕੋਈ ਗੱਲਬਾਤ ਦੇ, ਤਾਂ ਫਿਰ ਆਪਾਂ ਜ਼ਰੂਰ ਦੇਖ ਲਵਾਂਗੇ ਜੀ।
ਹੁਣ ਤੇ ਮੌਕੇ ਤੇ ਨਹੀਂ ਕਰ ਸਕਦੇ ਜੀ। ਜੀ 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 ਬਿਲਕੁਲ ਮਿੰਟੂ ਜੀ। ਖੈਰ ਸ਼ੁਕਰੀਆ ਜੀ ਤੁਹਾਡਾ, ਫਿਰ ਤੋਂ ਦੁਬਾਰਾ ਧੰਨਵਾਦ।